ਵੱਡੀ ਖਬਰ ਦਾ Amritsar ਦੇ ਵਿੱਚ ਫਰਜ਼ੀ police ਵਾਲੀ ਗ੍ਰਿਫਤਾਰ ਕੀਤੀ ਗਈ ਹੈ। ਖੁਦ ਨੂੰ ਇੰਸਪੈਕਟਰ ਦੱਸ ਕੇ ਇਸ ਦੇ ਵੱਲੋਂ ਲੋਕਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀ। ਸਰਕਾਰੀ ਅਫਸਰਾਂ ਨੂੰ ਬਲੈਕਮੇਲ ਕਰਦੀ ਸੀ ਇਹ ਮਹਿਲਾ। ਮਹਿਲਾ ਕੋਲ police ਦਾ ਫੇਕ ਆਈਡੀ ਕਾਰਡ ਸੀ। police ਨੇ ਮੁਲਜ਼ਮ ਰਣਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹਾਲਾਂਕਿ police ਦੇ ਵੱਲੋਂ ਇਸ ਦੇ ਖਿਲਾਫ ਵੱਡੀ ਕਾਰਵਾਈ ਵੀ ਕੀਤੀ ਗਈ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਕਿਵੇਂ ਫਰਜ਼ੀ police ਅਧਿਕਾਰੀ ਬਣ ਕੇ, ਫਰਜ਼ੀ police ਮੁਲਾਜ਼ਮ ਬਣ ਕੇ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ। ਤਾਂ Amritsar ਦੇ ਵਿੱਚ ਵੀ ਫਰਜ਼ੀ police ਵਾਲੀ ਆਖਰਕਾਰ police ਦੇ ਵੱਲੋਂ ਗ੍ਰਿਫਤਾਰ ਕਰ ਲਈ ਗਈ, ਜਿਸ ਦੀ ਤੁਹਾਨੂੰ ਅਸੀਂ ਇਹ ਫਾਈਲ ਤਸਵੀਰ ਵਿਖਾ ਰਹੇ ਹਾਂ। ਖੁਦ ਨੂੰ ਦਰਅਸਲ ਇਹ ਇੰਸਪੈਕਟਰ ਦੱਸਦੀ ਸੀ ਤੇ ਇੰਸਪੈਕਟਰ ਦੱਸ ਕੇ ਸਰਕਾਰੀ ਅਫਸਰਾਂ ਨੂੰ ਇਸ ਦੇ ਵੱਲੋਂ ਬਲੈਕਮੇਲ ਕੀਤਾ ਜਾਂਦਾ ਸੀ। ਮਹਿਲਾ ਕੋਲ police ਦਾ ਇੱਕ ਫੇਕ ਆਈਡੀ ਕਾਰਡ ਸੀ। ਫੇਕ ਆਈਡੀ ਕਾਰਡ ਇਸ ਦੇ ਵੱਲੋਂ ਬਣਾਇਆ ਗਿਆ ਸੀਗਾ ਤੇ ਉਹੀ ਦਿਖਾ ਕੇ ਇਸ ਦੇ ਵੱਲੋਂ ਸਰਕਾਰੀ ਅਫਸਰਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਤੇ ਹੁਣ Amritsar ਦੇ ਵਿੱਚ ਆਖਰਕਾਰ ਫਰਜ਼ੀ police ਵਾਲੀ ਨੂੰ ਗ੍ਰਿਫਤਾਰ ਕੀਤਾ ਗਿਆ।
ਬਿਲਕੁਲ ਪਰਮਿੰਦਰ, ਰਣਜੀਤ ਕੌਰ ਨਾਮ ਦੀ ਇਹ ਮਹਿਲਾ, ਔਰ ਪਹਿਲਾਂ ਵੀ ਇਸ ਬਾਰੇ ਕਈ ਸ਼ਿਕਾਇਤਾਂ ਜਿਹੜੀਆਂ ਨੇ police ਨੂੰ ਮਿਲ ਚੁੱਕੀਆਂ ਸੀ, ਪਰ ਹੁਣ ਹੈਰਾਨੀ ਇਸ ਕਰਕੇ ਹੋ ਰਹੀ ਹੈ ਕਿ ਇਸ ਮਹਿਲਾ ਵੱਲੋਂ ਆਮ ਜਨਤਾ ਦੀ ਬਜਾਏ ਡੀਸੀ ਦਫ਼ਤਰ ਦੇ ਵਿੱਚ ਪਹੁੰਚ ਕੇ ਜਿਹੜੇ ਸਰਕਾਰੀ ਅਧਿਕਾਰੀ ਨੇ ਉਹਨਾਂ ਨੂੰ ਜੋ ਹੈ ਇਹ ਦੱਸ ਕੇ ਕਿ ਮੈਂ ਇੱਕ police ਦੀ ਇੰਸਪੈਕਟਰ ਹਾਂ, ਔਰ ਉਹਨਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਔਰ ਸਭ ਤੋਂ ਹੈਰਾਨੀ ਦੀ ਇੱਕ ਹੋਰ ਗੱਲ ਇਹ ਹੈ ਕਿ ਡੀਸੀ ਦਫ਼ਤਰ ਤੋਂ ਹੀ ਇਸ ਮਹਿਲਾ ਨੂੰ ਜੋ ਹੈ ਉਹ police ਵੱਲੋਂ ਕਾਬੂ ਕੀਤਾ ਗਿਆ ਔਰ ਇੱਕ ਏਡੀਸੀ ਪੱਧਰ ਤੇ ਅਧਿਕਾਰੀ ਵੱਲੋਂ ਜਿਹੜੀ ਸ਼ਿਕਾਇਤ ਹੈ ਉਹ police ਨੂੰ ਦਿੱਤੀ ਜਾਂਦੀ ਹੈ। ਤਾਂ ਇਹ ਜਿਹੜੀ ਮਹਿਲਾ ਹੈ Amritsar ਦੇ ਪ੍ਰਤਾਪ ਨਗਰ ਇਲਾਕੇ ਦੀ ਰਹਿਣ ਵਾਲੀ ਹੈ ਔਰ ਇਸ ਵੱਲੋਂ ਇੱਕ ਨਕਲੀ ਜਿਹੜਾ ਫਰਜ਼ੀ I card ਹੈ police ਦਾ ਕੀਤਾ ਸੀ। ਤਾਂ Amritsar ਦੇ ਸਿਵਲ ਲਾਈਨ police ਜਿਹੜਾ ਸਿਵਲ ਲਾਈਨ police ਸਟੇਸ਼ਨ ਹੈ, ਉੱਥੇ ਇਸ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰਕੇ ਇਸ ਖਿਲਾਫ ਕਾਰਵਾਈ ਕੀਤੀ ਗਈ ਔਰ ਕੱਲ ਹੀ ਇਸ ਨੂੰ ਜੋ ਹੈ ਉਹ ਕਾਬੂ ਕੀਤਾ ਗਿਆ ਸੀ ਔਰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ police ਵੱਲੋਂ ਇਸ ਦੀ ਜਿਹੜੀ ਬਣਦੀ ਕਾਰਵਾਈ ਅਗਲੀ ਉਹ ਕੀਤੀ ਜਾ ਰਹੀ ਹੈ। ਜੀ
ਰਾਜੀਵ, ਕਿੰਨੇ ਸਮੇਂ ਤੋਂ ਇਹ ਲੋਕਾਂ ਨੂੰ, ਸਰਕਾਰੀ ਅਫਸਰਾਂ ਨੂੰ ਬਲੈਕਮੇਲ ਕਰ ਰਹੀ ਸੀ?
ਪਿਛਲੇ ਲੰਬੇ ਸਮੇਂ ਤੋਂ ਜਾਣਕਾਰੀ ਮਿਲਦੀ ਹੈ ਕਿ ਚਾਰ ਪੰਜ ਸਾਲ ਤੋਂ ਪਹਿਲਾਂ ਵੀ ਕੁਝ ਸ਼ਿਕਾਇਤਾਂ ਜਿਹੜੀਆਂ ਨੇ ਇਸ ਬਾਰੇ ਮਿਲ ਚੁੱਕੀਆਂ ਨੇ ਔਰ ਪਹਿਲਾਂ ਵੀ police ਇਸ ਨੂੰ ਜੋ ਹੈ ਹਿਰਾਸਤ ਦੇ ਵਿੱਚ ਲੈ ਚੁੱਕੀ ਹੈ। ਪਰ ਹੁਣ ਕਿਉਂਕਿ ਮਾਮਲਾ ਸਿੱਧੇ ਤੌਰ ਤੇ ਸਰਕਾਰੀ ਅਧਿਕਾਰੀਆਂ ਦੇ ਨਾਲ ਜੁੜਿਆ ਹੋਇਆ ਹੈ ਔਰ ਸਰਕਾਰੀ ਅਧਿਕਾਰੀਆਂ ਨੂੰ ਇਹ ਕਹਿ ਕੇ ਕਿ ਮੈਂ ਇੱਕ police ਇੰਸਪੈਕਟਰ ਹਾਂ ਔਰ police ਦੀ ਵੀ ਸਾਖ ਕਿਤੇ ਨਾ ਕਿਤੇ ਇਸ ਵੱਲੋਂ ਜੋ ਹੈ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਹੁਣ ਲਾਜ਼ਮੀ ਤੌਰ ਤੇ ਇਸ ਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ police ਵੱਲੋਂ ਹੁਣ ਕੀਤੀ ਜਾਏਗੀ। ਤਾਂ ਦੋ ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਦੇ ਖਿਲਾਫ ਜਿਹੜਾ ਮਾਮਲਾ ਦਰਜ police ਵੱਲੋਂ ਕਰ ਲਿਆ ਗਿਆ ਔਰ ਸਿਵਲ ਲਾਈਨ police ਥਾਣੇ ਦੇ ਵਿੱਚ ਇਸ ਨੂੰ ਫਿਲਹਾਲ ਰੱਖਿਆ ਗਿਆ, ਪੁੱਛਗਿੱਛ ਕੀਤੀ ਜਾ ਰਹੀ ਔਰ ਅੱਜ ਜੋ ਹੈ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ police ਵੱਲੋਂ ਹਾਸਲ ਕੀਤਾ ਜਾ ਸਕਦਾ ਹੈ।
ਜੀ
ਜੀ।
ਆ ਠੀਕ ਹੈ ਜੀ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Amritsar ਦੇ ਵਿੱਚ ਫਰਜ਼ੀ police ਵਾਲੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਖੁਦ ਨੂੰ ਇੰਸਪੈਕਟਰ ਦੱਸ ਕੇ ਸਰਕਾਰੀ ਅਫਸਰਾਂ ਨੂੰ ਬਲੈਕਮੇਲ ਕਰਦੀ ਸੀ। ਇੱਕ police ਦਾ ਫੇਕ ਆਈਡੀ ਕਾਰਡ ਬਣਾਇਆ ਹੋਇਆ ਸੀ। police ਨੇ ਮੁਲਜ਼ਮ ਰਣਜੀਤ ਕੌਰ ਨੂੰ ਹਾਲਾਂਕਿ ਕਾਬੂ ਕਰ ਲਿਆ। ਮਹਿਲਾ ਨੂੰ ਡੀਸੀ ਦਫ਼ਤਰ ਤੋਂ ਕਾਬੂ ਕੀਤਾ ਗਿਆ। ਡੀਸੀ ਦਫ਼ਤਰ ਦੇ ਉੱਚ ਅਧਿਕਾਰੀ ਦੇ ਵੱਲੋਂ ਦਰਅਸਲ ਇਸ ਮਹਿਲਾ ਦੇ ਖਿਲਾਫ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਉਸੇ ਸ਼ਿਕਾਇਤ ਦੇ ਆਧਾਰ ਤੇ ਮਹਿਲਾ ਨੂੰ ਡੀਸੀ ਦਫ਼ਤਰ ਤੋਂ ਗ੍ਰਿਫਤਾਰ ਕਰ ਲਿਆ ਗਿਆ।